ਜਿਹੜੇ ਚੱਲੇ ਗੁਰਲੇਜ ਅਖਤਰ ਨਾਲ ਗਾਣਾ ਕਿਹੜੇ ਸੰਨ ਚ ਆਇਆ ਸੀ ਬਈ ਤੁਹਾਡਾ?
ਉਹ ਬਈ ਐਸ ਉੱਨੀ ਚ ਜੀ।
ਵੀ ਤੂੰ ਲੈਣਾ ਨਜ਼ਾਰੇ ਨਾਲ ਯਾਰ ਪੱਕੇ ਨੇ।
ਟੈਨਸ਼ਨ ਲੈਣ ਲਈ ਤਾਂ ਲੋਕ ਰੱਖਦੇ।
ਇਹ ਸੱਚ ਬਈ, ਇਹ ਨਕਲੀ ਨੁਕਲੀ ਤਰ੍ਹਾਂ ਵੀ ਕੰਮ ਚੱਲਦਾ ਵੀ ਮੰਨ ਲਾ ਕੋਈ ਵਿਊ ਸ਼ੂ ਕੁਛ ਵੀ ਵੱਡੇ ਦਿਖਾਉਣਾ।
ਬਹੁਤ। ਕਿਵੇਂ ਬਈ? ਸਾਰਾ ਕੁਝ ਹੀ ਚੱਲਦਾ ਬਈ ਯਾਰ।
ਹਾਂ
ਉਹ ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ, ਬੜਾ ਜ਼ਹਿਰ ਲੱਗਦਾ।
ਹਾਂ,
ਹੁਣ ਆਪਾਂ ਬਈ ਇਹੋ ਜਿਹੇ ਪਰਿਵਾਰਾਂ ਚੋਂ ਆ ਨਾ ਵੀ ਇੰਨੇ ਰੁਪਈਏ ਤਾਂ ਆਪਣੇ ਕੋਲੇ ਪਏ ਨੇ ਵੀ ਆਪਾਂ ਚੱਕ ਕੇ ਯਾਰ ਗਾਣਿਆਂ ਤੇ ਥੱਬੇ ਥੱਬੇ ਲਾ ਦਈਏ।
ਧੱਬੇ ਲਾ ਦਾਂਗੇ।
ਹੁਣ ਅਸੀਂ ਗਾਣਾ ਚੱਲ ਗਿਆ, ਇੰਨੇ ਕਰੋਨਾ ਆ ਗਿਆ, ਉਹ ਸਿਸਟਮ ਨੇ ਸਾਰਾ ਸਿਸਟਮ ਰੋਕਤਾ।
ਹਾਂ ਹਾਂ, ਵੀ ਧੱਕਾ ਕਿੰਨਾ ਕਹੇ ਲੈਣ ਚ ਯਾਰ।
ਧੱਕਾ ਬਈ ਨਵੇਂ ਬੰਦਿਆਂ ਨਾਲ ਹੋ ਜਾਂਦਾ ਬਈ।
ਲੈ ਵੀ ਸੱਜਣੋ, ਮਾਨਸਾ ਜ਼ਿਲ੍ਹੇ ਦਾ ਇੱਕ ਹੋਰ ਕਲਾਕਾਰ ਬੈਠਾ ਬਾਈ ਵਿੱਕੀ ਹੀਰੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਬਾਈ ਇਸ ਤਾਂ ਵੀਡੀਓ ਦਾ ਉਦੋਂ ਕੰਮ ਵੀ ਨਹੀਂ ਸ਼ੁਰੂ ਕੀਤਾ ਸੀ ਜਦੋਂ ਤੂੰ ਗਾਉਣ ਲੱਗਿਆ ਸੀ, ਹਨਾ?
ਠੀਕ ਹੈ ਬਈ।
ਤੇ ਪਹਿਲਾ ਸਵਾਲ ਮੈਨੂੰ ਇਹੀ ਆ ਮੇਰਾ ਤੈਨੂੰ ਵੀ ਤੇਰੇ ਜਿਹੜੇ ਗਾਣੇ ਆਏ ਨੇ ਉਹ ਇੱਕ ਲੋਕਾਂ ਤੇ ਵੀ ਆਏ ਨੇ ਵੀ ਲੋਕ ਐ ਧੋਖੇ ਕਰਦੇ ਨੇ, ਲੋਕ ਟੋਪੀਆਂ ਪਾਉਂਦੇ ਨੇ ਜਾਂ ਲੋਕ ਦੋਗਲੇ ਹੁੰਦੇ ਨੇ।
ਹਾਂਜੀ ਹਾਂਜੀ। ਹੂੰ ਹੂੰ।
ਤੇ ਪਿਆਰਾਂ ਵਾਲਾ ਗਾਣਾ ਕਾਹਤੋਂ ਨਹੀਂ ਲਿਖ ਰਹੇ, ਇੱਧਰ ਕਾਹਤੋਂ ਜਾਈ ਜਾਂਦੇ ਹੋ?
ਬਈ ਹਰ ਬੰਦੇ ਦੇ ਮੈਨੂੰ ਐਂ ਲੱਗਦਾ ਵੀ ਜਿਹੜਾ ਲਿਖਣ ਵਾਲਾ ਬੰਦਾ ਹੁੰਦਾ ਉਹਦੀ ਜ਼ਿੰਦਗੀ 'ਚ ਜੋ ਚੀਜ਼ਾਂ ਹਨਾ ਥੋੜ੍ਹੀਆਂ ਜਿਹੀਆਂ ਵਾਪਰਦੀਆਂ ਨੇ, ਉਹ ਆਟੋਮੈਟਿਕਲੀ ਬੰਦੇ ਦੇ ਲਿਖੀਆਂ ਜਾਂਦੀਆਂ ਨੇ ਹਨਾ।
ਹਾਂਜੀ, ਵਾਪਰਦੀਆਂ ਨੇ। ਹਾਂ। ਹੂੰ
ਤਾਂ ਮੈਨੂੰ ਐਂ ਲੱਗਦਾ ਵੀ ਮੇਰੀ ਜ਼ਿੰਦਗੀ 'ਚ ਥੋੜ੍ਹਾ ਸਟਰਗਲ ਜ਼ਿਆਦਾ ਰਿਹਾ ਅਤੇ ਮੇਰੇ ਨਾਲ ਜੋ ਚੀਜ਼ਾਂ ਹੁੰਦੀਆਂ ਰਹੀਆਂ ਤਾਂ ਉਹ ਕਿਤੇ ਨਾ ਕਿਤੇ ਵੀ ਗਾਣਿਆਂ ਦੇ ਰੂਪ 'ਚ ਬਾਹਰ ਆਉਂਦੀਆਂ ਰਹੀਆਂ।
ਹੂੰ ਹੂੰ
ਅਤੇ ਵੀ ਰੋਮਾਂਟਿਕ ਗਾਣੇ ਤਾਂ ਕਰਕੇ ਮੈਂ ਹਜੇ ਕੋਈ ਕੀਤਾ ਨਹੀਂ ਹੈਗਾ।
ਠੀਕ ਹੈ, ਵੀ ਮੰਨ ਲਓ ਦਿਲ ਦੇ ਜਜ਼ਬਾਤ ਹੀ ਆ ਰਹੇ ਨੇ ਮੂਹਰੇ, ਹਨਾ?
ਹੂੰ। ਹਾਂ ਹਾਂ ਬਿਲਕੁਲ।
ਤੇ ਦੂਸਰੀ ਗੱਲ ਬਾਈ, ਚਲੋ ਜੇ ਤੁਹਾਡੇ ਵਾਲੀ ਲਾਈਨ ਆ ਜਿਹੜੀ ਸਿੰਗਰਾਂ ਦੀ, ਹੁਣ ਗਾਇਕ ਇਹ ਜਿੰਨੇ ਵੀ ਵੀਰ ਨੇ ਇਹ ਪੁੱਛਣਾ ਚਾਹਣਗੇ, ਤੁਹਾਡਾ ਤਜਰਬਾ ਕਾਫੀ ਲੰਮੇ ਸਮੇਂ ਤੋਂ, ਤੁਸੀਂ ਗੁਰਲੇਜ ਅਖਤਰ ਨਾਲ ਵੀ ਗਾਣਾ ਕੀਤਾ ਨਾ, ਵੀ ਇਹਦੇ ਵਿੱਚ ਸਟਰਗਲ ਬਾਈ ਕਿੰਨਾ ਕਾ ਕਾਈ ਤੁੱਕਾ ਜਿਹਾ ਲੱਗ ਜਾਂਦਾ ਹੁੰਦਾ?
ਹੂੰ। ਹਾਂਜੀ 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 ਬਾਈ। ਸਟਰਗਲ ਬਾਈ ਮੈਨੂੰ ਐਂ ਲੱਗਦਾ ਨਾ ਵੀ ਤੁੱਕਾ ਚਲੋ ਕਿਸੇ ਦਾ ਲੱਗ ਜਾਂਦਾ ਤਾਂ ਉਹ ਬਹੁਤਾ ਟਾਈਮ ਨਹੀਂ ਚੱਲਦਾ ਬਾਈ ਤੁੱਕੇ ਵਾਲਾ ਬੰਦਾ।
ਅੱਛਾ, ਉਹ ਡਿੱਗ ਜਾਂਦਾ। ਹਾਂ ਬਾਈ।
ਹਾਂ, ਕਿਉਂਕਿ ਬਾਈ ਤੁੱਕਾ ਲੱਗ ਜਾਂਦਾ ਕਈ ਵਾਰੀ, ਚਲੋ ਤੁਸੀਂ ਨੇ ਕੁਛ ਕੀਤਾ, ਤੁਹਾਡਾ ਤੁੱਕਾ ਲੱਗ ਗਿਆ, ਇੱਕ ਗਾਣਾ ਚੱਲ ਗਿਆ ਹੈ ਨਾ।
ਹੂੰ
ਬਟ ਜੇ ਤੁਹਾਡੀ ਮਿਹਨਤ ਆ ਉਸ ਚੀਜ਼ 'ਤੇ, ਕਈ ਬੰਦੇ ਹੁਣ ਬਾਈ ਲਾਈਵ ਉੱਦਾਂ ਗਾਣਾ ਚੱਲ ਗਿਆ, ਲਾਈਵ ਨਹੀਂ ਗਾਉਣਾ ਜਾਣਦੇ ਜਾਂ ਉਹਨਾਂ ਨੂੰ ਕੋਈ ਦਿੱਕਤ ਆ, ਉਹਨਾਂ ਨੂੰ ਅੱਗੇ ਜਾ ਕੇ ਬਾਈ ਜਦੋਂ ਕਦੇ ਲੋਕਾਂ ਦੇ ਸਾਹਮਣੇ ਸੁਣਾਉਣਾ ਪੈਂਦਾ ਨਾ, ਉੱਥੇ ਜਾ ਕੇ ਬੰਦਾ ਫਿਰ ਫਸ ਜਾਂਦਾ।
ਹੂੰ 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 ਤੇ ਬਾਈ ਪਿੰਡਾਂ 'ਚ ਹੀ ਉੱਠਿਆ ਹੋਇਆ, ਜਿਵੇਂ ਤੁਹਾਨੂੰ ਕਿਹਾ ਹੀਰੋ ਕਲਾਂ ਪਿੰਡ ਆ, ਜ਼ਿਲ੍ਹਾ ਪੈਂਦਾ ਮਾਨਸਾ। ਬਾਈ ਤੁੱਕਾ ਤਾਂ ਤੁਸੀਂ ਦੱਸਤਾ ਵੀ ਮਿਹਨਤ ਕੰਮ ਕਰਦੀ ਆ, ਤੇ ਫਿਰ ਇਹ ਵੀ ਦੱਸ ਦੋ ਦਿਲੋਂ, ਜੇ ਇਹ ਵੀ ਦਰਸ਼ਕ ਵੀਰ ਚਾਹਣਗੇ ਵੀ ਧੱਕਾ ਕਿੰਨਾ ਕਹੇ ਲੈਣ 'ਚ ਯਾਰ,
ਬਾਈ ਮਿਹਨਤੀ ਧੱਕਾ ਬਾਈ ਨਵੇਂ ਬੰਦਿਆਂ ਨਾਲ ਹੋ ਜਾਂਦਾ ਬਾਈ। ਜਿਵੇਂ ਸਟਾਰਟਿੰਗ ਜਦੋਂ ਅਸੀਂ ਸ਼ੁਰੂ ਕੀਤੀ ਸੀ ਸਾਡੇ ਨਾਲ ਵੀ ਹੋਏ।
ਵੀ ਪਤਾ ਨਹੀਂ ਲੱਗਦਾ।
ਮੈਨੂੰ ਐਂ ਲੱਗਦਾ ਵੀ ਹਰ ਬੰਦੇ ਦਾ ਜਦੋਂ ਆਪਾਂ ਸੁਣਦੇ ਹਾਂ ਕਿਸੇ ਤੋਂ ਗੱਲ ਵੀ ਯਾਰ ਅਗਲਾ ਕਹਿੰਦਾ ਹੀ ਆ ਵੀ ਯਾਰ ਮੇਰੇ ਨਾਲ ਬਈ ਐਂ ਹੋ ਗਿਆ।
ਹੂੰ
ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਬਈ ਯਾਰ ਬੰਦੇ ਉਹੋ ਜਿਹੇ ਟੱਕਰ ਜਾਂਦੇ ਆ।
ਹੂੰ
ਕਈਆਂ ਦੀ ਕਿਸਮਤ ਚੰਗੀ ਆ ਬਾਈ, ਤੁਹਾਨੂੰ ਚੰਗੇ ਬੰਦੇ ਮਿਲ ਗਏ ਹੈ ਨਾ, ਉਹਨਾਂ ਨੂੰ ਪਹਿਲੀ ਵਾਰ 'ਚ ਹੀ ਬੰਦਿਆਂ ਨੂੰ ਚੰਗੇ ਬੰਦੇ ਮਿਲੇ, ਉਹਨਾਂ ਨੂੰ ਅੱਗੇ ਲੈ ਜਾਂਦੇ ਆ।
ਹੂੰ
ਕਈ ਵਾਰੀ ਜਿਹੜੇ ਨਵੇਂ ਬੰਦੇ ਹੁੰਦੇ ਆ ਬਾਈ, ਆਪਾਂ ਨੂੰ ਵੀ ਨਹੀਂ ਕਿਸੇ ਟਾਈਮ, ਜਦੋਂ ਮੈਂ ਬਾਈ ਸਟਾਰਟ ਕੀਤਾ ਸੀ ਸਾਨੂੰ ਪਤਾ ਹੀ ਨਹੀਂ ਸੀ। ਅਸੀਂ ਨੇ ਕੀ ਕਰਿਆ ਬਾਈ, ਆਪਦਾ ਇੱਕ ਗਾਣਾ ਬਣਾਇਆ, ਗਾਣਾ ਬਣਾ ਕੇ ਉਹ ਤਿਆਰ ਕਰ ਲਿਆ ਅਤੇ ਸਾਨੂੰ ਪਤਾ ਹੀ ਨਹੀਂ ਸੀ ਬਾਈ ਅਸੀਂ ਨੇ ਉਹ ਮੰਨ ਲਓ ਬਲੂਟੁੱਥ ਰਾਹੀਂ ਤੁਹਾਡੇ ਫੋਨ 'ਚ ਪਾਤਾ, ਆਪਦੇ 'ਚ ਪਾਤਾ ਅਤੇ ਗਾਣਾ ਰਿਲੀਜ਼ ਹੋ ਗਿਆ।
ਹੂੰ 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 ਹਾਂ, ਹੋਰ ਹਾਂ ਹਾਂ
ਅਸੀਂ ਨਾ ਸੋਚ, ਸਾਨੂੰ ਪਤਾ ਹੀ ਨਹੀਂ ਸੀ ਵੀ ਬਈ ਇਹ ਕੰਪਨੀ ਕੋਲੇ ਵੀ ਜਾਂਦਾ ਹੁੰਦਾ, ਉੱਥੋਂ ਰਿਲੀਜ਼ ਹੁੰਦਾ ਹੁੰਦਾ।
ਹਾਂ ਹਾਂ, ਐਵੇਂ ਹੁੰਦੇ ਨੇ। ਹਾਂ।
ਅਸੀਂ ਐਂ ਕਰਕੇ ਮੰਨ ਕੇ ਚੱਲ ਉਹ ਵੀ ਸਟਾਰਟ ਕਰਦੇ ਵੀ ਸਾਡਾ ਗਾਣਾ ਰਿਲੀਜ਼ ਹੋ ਗਿਆ।
ਹੂੰ।
ਪੰਜ ਦਸ ਅਸੀਂ ਯਾਰ ਬੇਲੀ ਸੀ ਬਈ, ਅਸੀਂ ਨੇ ਆਪਦੇ ਘਰੇ ਪਕੌੜੇ ਪਕੂੜੇ ਕੱਢਤੇ ਆ ਨਾ ਵੀ ਸਾਡਾ ਗਾਣਾ ਹੋ ਗਿਆ।
ਹਾਂ ਹਾਂ
ਉਹ ਜਾਣਾ ਕਿੱਥੇ ਸੀ, ਉਹ ਤਾਂ ਹੁਣ ਪਿੰਡ ਦੇ ਬੰਦਿਆਂ ਕੋਲ ਹੀ ਸੀ ਸਾਡਾ ਗਾਣਾ।
ਹਾਂ।
ਤੇ ਬਟ ਫਿਰ ਹੌਲੀ ਹੌਲੀ ਉਹਨਾਂ ਚੀਜ਼ਾਂ ਦਾ ਪਤਾ ਲੱਗਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾ ਕੇ ਫਿਰ ਅਸੀਂ ਨੇ ਪ੍ਰੋਫੈਸ਼ਨਲੀ ਤੌਰ 'ਤੇ ਆਪਦਾ ਪਹਿਲਾ ਗਾਣਾ ਕਰਿਆ ਬਈ, ਆਸ਼ਕੀ ਦਾ ਸੱਚ।
ਹੂੰ। ਹੋ ਗਏ ਸੱਤ ਅੱਠ ਸਾਲ।
ਹਾਂ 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 ਬਈ।
ਬਈ ਤੇਰੇ ਗਾਣੇ ਉਹ ਵੀ ਬਹੁਤ ਚੱਲੇ ਹੋਣੇ, ਜਿਵੇਂ ਹਨਾ ਇੱਕ ਉਹ ਸੀ ਮੰਨ ਲਾ ਸਪਲੈਂਡਰ ਤੇ ਘੁੰਮਦਾ, ਕੀ ਸੀ ਉਹ ਵੀ, ਕਿਵੇਂ ਸੀ ਗਾਣਾ?
ਹਾਂ ਹਾਂ, ਉਹ ਸੀ ਉਹ ਚੱਕ ਲਿਆ ਹੋਂਡਾ ਲੋਕਾਂ ਗੱਲਾਂ ਛੇੜੀਆਂ, ਉਹ ਚੱਲ ਪਏ ਨੇ ਆਸ਼ਿਕ ਇਹ ਲਾਉਣ ਗੇੜੀਆਂ।
ਹੂੰ ਹੂੰ
ਸੱਚ ਕੁਝ ਹੋਰ ਜੋ ਮੈਂ ਦੱਸਣ ਲੱਗਾ, ਕੌੜੀਆਂ ਨੇ ਗੱਲਾਂ ਕਰਨੀਆਂ ਜਿਹੜੀਆਂ।
ਹੂੰ
ਵਹਿਮ ਦੁਨੀਆ ਨੂੰ ਆਸ਼ਕਾਂ ਦੀ ਡਾਰੀ ਘੁੰਮਦੀ, ਓਏ ਆਸ਼ਕ ਕਿੱਥੇ ਨੇ ਸੱਚ ਤਾਂ ਇਹ ਆਏ ਨਾ, ਹੌਂਡਿਆਂ ਤੇ ਬੇਰੁਜ਼ਗਾਰੀ ਘੁੰਮਦੀ।
ਹੂੰ ਹੂੰ। ਇਹ ਇਹ ਵੀ ਦਿਲ ਦਾ ਜਜ਼ਬਾਤ ਸੀ ਨਾ ਬਈ ਵਿੱਚ ਲਾਈਨਾਂ ਹਨਾ।
ਇਹ ਪਹਿਲਾ ਗਾਣਾ ਸੀ ਬਾਈ ਮੇਰਾ। ਹਾਂ, ਕਿਤੇ ਨਾ ਕਿਤੇ ਬਾਈ ਉਦੋਂ ਆਪਾਂ ਮੈਂ ਕੰਮ ਧੰਦਾ ਕੋਈ ਹੈ ਨਹੀਂ ਸੀ ਆਪਣੇ ਕੋਲ।
ਤੇ ਇਹ ਇੱਕ ਸਵਾਲ ਤੁਹਾਨੂੰ ਹੋਰ ਬਾਈ, ਤੁਹਾਡੇ ਗਾਣੇ ਕਾਫੀ ਲੋਕਾਂ 'ਚ ਗਏ ਹੋਏ ਨੇ, ਬਾਹਲੇ ਲੋਕਾਂ ਨੂੰ ਜੇ ਪਤਾ ਲੱਗਣਾ ਵਿੱਕੀ ਹੀਰੋ ਕਲਾਂ ਵਾਲਾ, ਸਰਚ ਕਰੋਗੇ YouTube ਤੋਂ ਵੀ ਇਹ ਗਾਣੇ ਇਹ ਬੰਦੇ ਦੇ ਸੀ, ਤੇ ਕਿਤੇ ਨਾ ਕਿਤੇ ਬਾਈ ਥੋੜਾ ਮੋਟਾ ਜੇ ਰੱਬ ਨਾ ਕਰੇ ਧੱਕਾ ਹੋਇਆ ਜਾਂ ਇੱਕ ਤੁਸੀਂ ਕਹਿੰਦੇ ਹੋ ਵੀ ਮਤਲਬ ਕਿ ਵੀ ਟੋਪੀਆਂ ਪੈ ਗਈਆਂ, ਉਹਨਾਂ ਕਾਰਨ ਵੀ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਹੋਵੋਗੇ ਗਲਤ ਬੰਦੇ ਮਿਲਣ ਕਰਕੇ।
ਹਾਂ। ਹੂੰ ਹੂੰ। ਬਾਈ ਪਿੱਛੇ ਰਹਿਣ ਦੇ ਬਾਈ ਕਈ ਕਈ ਚੀਜ਼ਾਂ ਹੁੰਦੀਆਂ ਨੇ ਬਾਈ। ਮੈਨੂੰ ਐਂ ਲੱਗਦਾ ਵੀ ਜਦੋਂ ਤੁਹਾਡਾ ਇੱਕ ਗਾਣਾ ਚੱਲ ਜਾਂਦਾ ਨਾ, ਅਸਲੀ ਸਟਰਗਲ ਹੀ ਬੰਦੇ ਦੀ ਉਦੋਂ ਸ਼ੁਰੂ ਹੁੰਦੀ ਆ।
ਹੂੰ ਹੂੰ।
ਕਿਉਂਕਿ ਬਾਈ ਜੋ ਅੱਜ ਦੀ ਇੰਡਸਟਰੀ ਹੈ ਨਾ, ਉਹਦੇ ਵਿੱਚ ਥੋ- ਤੁਸੀਂ ਇੱਕ ਗਾਣਾ ਤੁਹਾਡਾ ਹਿੱਟ ਹੋ ਗਿਆ, ਕੋਈ ਬਾਹਲੀ ਵੱਡੀ ਗੱਲ ਨਹੀਂ।
ਜੀ ਜੀ।
ਉਦੋਂ ਬਾਅਦ ਬਾਈ ਉਹ ਚੀਜ਼ ਨੂੰ ਮੇਨਟੇਨ ਰੱਖਣਾ। ਹੁਣ ਬਾਈ ਆਪਣਾ ਟੈਨਸ਼ਨ ਵਾਲਾ ਗਾਣਾ ਵਧੀਆ ਚੱਲ ਗਿਆ ਸੀ, ਉਦੋਂ ਬਾਅਦ ਕਰੋਨਾ ਆ ਗਿਆ।
ਹੂੰ। ਹਾਂ ਹਾਂ, ਵੀ ਤੂੰ ਲਾਈਨਾਂ ਨੇ ਯਾਰ ਨਾਲ ਯਾਰ ਪੱਕੇ ਨੇ,
ਹੁਣ ਤੁਹਾਨੂੰ ਮੈਂ ਸਾਫ਼ ਜੀ ਗੱਲ ਦੱਸਾਂ ਨਾ, ਹੁਣ ਆਪਾਂ ਬਈ ਇਹੋ ਜਿਹੇ ਪਰਿਵਾਰਾਂ ਚੋਂ ਆ ਨਾ ਵੀ ਇੰਨੇ ਰੁਪਈਏ ਤਾਂ ਆਪਣੇ ਕੋਲੇ ਪਏ ਨੇ ਵੀ ਆਪਾਂ ਚੱਕ ਕੇ ਯਾਰ ਗਾਣਿਆਂ ਤੇ ਥੱਬੇ ਥੱਬੇ ਲਾ ਦਈਏ।
ਧੱਬੇ ਲਾ ਦਾਂਗੇ।
ਹੁਣ ਅਸੀਂ ਗਾਣਾ ਚੱਲ ਗਿਆ, ਇੰਨੇ ਕਰੋਨਾ ਆ ਗਿਆ, ਉਹ ਸਿਸਟਮ ਨੇ ਸਾਰਾ ਸਿਸਟਮ ਰੋਕਤਾ।
ਹਾਂ ਹਾਂ।
ਫਿਰ ਹੌਲੀ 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 ਦੁਬਾਰਾ ਫੇਰ ਫੇਰ ਉਹ ਚੀਜ਼ਾਂ ਤਿਆਰ ਕਰਨੀਆਂ ਪੈਂਦੀਆਂ ਬਹੁਤ।
ਇਹ ਸੱਚ ਬਈ ਇਹ ਨਕਲੀ ਨੁਕਲੀ ਤਰ੍ਹਾਂ ਵੀ ਕੰਮ ਚੱਲਦਾ ਵੀ ਮੰਨ ਲਾ ਕੋਈ ਵਿਊ ਸ਼ੂ ਕੁਛ ਵੀ ਵੱਡੇ ਦਿਖਾਉਣ, ਹਾਂ, ਦਿਖਾਵਾ ਚੱਲਦਾ
ਕਿਵੇਂ ਬਈ? ਸਾਰਾ ਕੁਝ ਹੀ ਚੱਲਦਾ ਬਈ ਯਾਰ, ਹਰ ਚੀਜ਼ ਚੱਲਦੀ ਹੈ, ਸਾਰਾ ਕੁਝ ਹੀ ਆ ਬਈ ਲਾਈਨ ਦੇ ਵਿੱਚ। ਜਦੋਂ ਬੰਦਾ ਜਿਹੜਾ ਵਿੱਚ ਵੜ ਜਾਂਦਾ ਬਈ, ਉਹਨੂੰ ਸਾਰਾ ਭੇਤ ਆ ਜਾਂਦਾ ਹੌਲੀ ਹੌਲੀ।
ਜਿਹੜਾ। ਹਾਂ, ਇਹ ਬਈ ਐਵੇਂ ਦੱਸ ਦੋ, ਹੁਣ ਤੁਹਾਡੇ ਅੰਦਰ ਜਿੰਨੇ ਜਜ਼ਬਾਤ ਨੇ ਮੈਨੂੰ ਲੱਗਦਾ ਉਹ ਦਸ ਘੰਟੇ 'ਚ ਵੀ ਨਹੀਂ ਮੂਹਰੇ ਆ ਸਕਦੇ, ਵੀ ਕਿਸੇ ਨਾ ਕਿਸੇ ਗਾਣੇ 'ਚ ਪਾਉਂਗੇ ਗੱਲਾਂ।
ਹਾਂ ਬਾਈ। ਬਈ ਹਾਂ ਬਿਲਕੁਲ ਬਈ। ਹੁਣ ਕੁਛ ਕੁ ਗਾਣੇ ਮੇਰੇ ਕੋਲ ਇੱਦਾਂ ਦੇ ਲਿਖੇ ਪਏ ਨੇ ਬਈ, ਉਹ ਕਮਰਸ਼ੀਅਲ, ਉਹ ਜਦੋਂ ਆਪਾਂ ਕਿਸੇ ਕੰਪਨੀ ਨੂੰ ਉਹ ਕਰਦੇ ਆ ਨਾ, ਤਾਂ ਬਈ ਉਹ ਉਹ ਚੀਜ਼ਾਂ ਨੂੰ ਐਕਸੈਪਟ ਨਹੀਂ ਕਰਦੇ ਹੈਗੇ।
ਠੀਕ ਹੈ ਬਈ।
ਉਹ ਇੱਕ ਹੁੰਦਾ ਬਈ ਜਦੋਂ ਤੁਸੀਂ ਡਾਊਨਫਾਲ 'ਚ ਹੋ ਨਾ ਜਾਂ ਤੁਸੀਂ ਛੋਟੇ ਲੈਵਲ 'ਤੇ ਹੋ, ਉਦੋਂ ਜੇ ਤੁਸੀਂ ਕੋਈ ਗੱਲ ਕਹਿਣੇ ਹੋ ਤਾਂ ਤੁਹਾਡੀ ਗੱਲ ਨੂੰ ਬਾਹਲਾ ਲੋਕ ਮਤਲਬ ਇਗਨੋਰ ਕਰ ਜਾਂਦੇ ਤੁਹਾਨੂੰ।
ਹਾਂਜੀ ਹਾਂਜੀ। ਸੁਣਦੇ ਨਹੀਂ, ਚਾਹੇ ਸੱਚੀ ਗੱਲ ਕਹੋ।
ਹਾਂ, ਚਾਹੇ ਜਿੰਨੀ ਮਰਜ਼ੀ ਸੱਚੀ ਕਰ ਲਓ, ਬਟ ਜਦੋਂ ਤੁਸੀਂ ਉਹ ਕਿਸੇ ਲੈਵਲ 'ਤੇ ਜਾ ਕੇ ਉਸੇ ਗੱਲ ਨੂੰ ਕਰੋਗੇ ਤਾਂ ਬਾਈ ਲੋਕ ਕਹਿੰਦੇ ਆ ਬਈ ਬਾਈ ਯਾਰ ਕਿਆ ਬਾਤ ਕਰਤੀ।
ਹਾਂ। ਸੁਣੋ।
ਹੁਣ ਮੇਰੇ ਕੋਲ ਗਾਣੇ ਬਾਈ ਬਹੁਤ ਘੈਂਟ ਘੈਂਟ ਇੱਦਾਂ ਦੇ, ਮਤਲਬ ਉਹ ਮੇਰੀਆਂ ਦਿਲੀ ਇੱਛਾ ਨੇ ਵੀ ਜਿੱਦਾਂ ਮੇਰੇ ਕੋਲੇ ਮੈਨੂੰ ਕੋਈ ਫਰਕ ਪੈਣੋਂ ਹਟ ਗਿਆ ਵੀ ਬਾਈ ਮੈਂ ਗਾਣੇ 'ਤੇ ਪੈਸੇ ਲਾ ਤੇ, ਇਹ ਗਾਣੇ ਤੋਂ ਪੈਸੇ ਮੁੜਨ ਜਾਂ ਨਾ ਮੁੜਨ ਕੋਈ ਚੱਕਰ ਨਹੀਂ, ਇਹ ਆਪਾਂ ਸੰਤੁਸ਼ਟੀ ਲਈ ਗਾਉਣੇ ਆ।
ਹੂੰ। ਨਾ ਮੁੜਨ। ਹਾਂ ਹਾਂ।
ਉੱਦਾਂ ਦੇ ਮਤਲਬ ਪੰਜਾਬ ਬਾਰੇ ਬਾਈ ਮਤਲਬ ਬਹੁਤ ਚੀਜ਼ਾਂ ਪਈਆਂ ਨੇ।
ਹੂੰ ਇਹ ਵੀ ਇੱਕ ਤਰ੍ਹਾਂ ਦਾ ਧੱਕਾ ਹੀ ਕਹਿ ਸਕਦਾ ਵੀ ਕਿਸੇ ਲੈਵਲ ਤੇ ਉਹ ਗੱਲ ਸੁਣਦੇ ਨੇ, ਬਿਨਾਂ ਲੈਵਲ ਤੋਂ ਤੂੰ ਚੰਗੀ ਗੱਲ ਵੀ ਇਗਨੋਰ ਕਰਦੇ ਨੇ।
ਹਾਂ ਹਾਂ ਬਾਈ, ਉਹੀ ਉਹੀ ਚੀਜ਼ ਆ ਬਾਈ, ਤੁਹਾਨੂੰ ਪਤਾ ਹੀ ਆ ਵੀ ਬਹੁਤ ਬੰਦੇ ਯਾਰ ਹੇਠਾਂ, ਮੈਨੂੰ ਐਂ ਲੱਗਦਾ ਵੀ ਮੇਰੇ ਨਾਲੋਂ ਵੀ ਘੈਂਟ ਬੰਦੇ ਯਾਰ, ਬਸ ਕਈ ਵਾਰੀ ਕੋਈ ਹਾਲਾਤਾਂ ਦਾ ਮਾਰਿਆ, ਕੋਈ ਕੋਈ ਕਿਵੇਂ ਬਾਈ, ਮੇਰੇ ਨਾਲੋਂ ਵੀ ਘੈਂਟ ਗਾਉਣ ਵਾਲੇ ਹੇਠਾਂ ਬੈਠੇ ਹੋਣਗੇ, ਪਰ ਉਹਨਾਂ ਦੀ ਵਿਚਾਰਿਆਂ ਦੀ ਨਹੀਂ ਕਈ ਵਾਰੀ ਬਾਂਹ ਫੜੀ ਜਾਂਦੀ ਜਾਂ ਨਹੀਂ ਪੁੱਛਿਆ ਜਾਂਦਾ।
ਹੂੰ ਹੂੰ
ਮੈਂ ਮੈਂ ਖੁਸ਼ਕਿਸਮਤ ਹਾਂ ਯਾਰ ਬਾਈ, ਮੈਨੂੰ ਮੇਰੇ ਮੇਰੇ ਯਾਰ ਇਹੋ ਜਿਹੇ ਮਿਲੇ ਨੇ ਕੁਛ ਕੁ, ਮੇਰੇ ਭਰਾ ਜੁੜੇ ਹੋਏ ਨੇ, ਜਿਵੇਂ ਅੰਮ੍ਰਿਤ ਬੁਢਲਾਡਾ ਹੋ ਗਿਆ, ਅਮਰੀਕ ਬੱਤਰਾ ਹੋ ਗਿਆ, ਠੀਕ ਹੈ ਬਾਈ, ਸੋਨੀ ਮੇਰੇ ਪਿੰਡੋਂ ਹੀ ਆ, ਹੀਰੋ ਵਾਲਾ ਮੁੰਡਾ ਦੀਪ ਹੈ, ਬੰਟੀ ਬਾਈ ਆ ਸਾਡੇ ਪਿੰਡੋਂ ਹੀ, ਮਤਲਬ ਹੋਰ ਕਾਫੀ ਬੰਦੇ ਨੇ ਜੇ ਹੁਣ ਆਪਾਂ ਨਾਂ ਲੈਣ ਲੱਗ ਜਾਈਏ।
ਹੂੰ ਹਾਂ ਹੂੰ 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 ਜੁੜੇ ਨੇ, ਸਾਥ ਵੀ ਦਿੰਦੇ ਨੇ।
ਹਾਂ, ਮਤਲਬ ਪੰਜ ਸੱਤ ਬੰਦੇ ਉਹ ਉਹ ਨੇ ਵੀ ਜਿਨ੍ਹਾਂ ਦੀ ਬਦੌਲਤ ਆਪਾਂ ਹਨਾ ਅੱਗੇ ਉੱਪਰ ਉੱਠਿਆ ਏ।
ਹੂੰ
ਮੈਨੂੰ ਐਂ ਲੱਗਦਾ ਵੀ ਜੇ ਕਿਤੇ ਉਹ ਬੰਦੇ ਮੇਰਾ ਸਾਥ ਨਾ ਦਿੰਦੇ ਬਈ, ਹੋ ਸਕਦਾ ਆਪਾਂ ਵੀ ਵਿਚਾਰੇ ਥੱਲੜੇ ਰੋਲਦਿਆਂ 'ਚ ਹੀ ਹੁੰਦੇ ਅੱਜ ਦੇ ਟਾਈਮ।
ਹੂੰ ਹੂੰ ਹਾਂ ਵੀ ਜਿੰਨਾ ਕੁ ਨਾਮ ਪ੍ਰਮਾਤਮਾ ਨੇ ਦਿੱਤਾ, ਇੰਨਾ ਕੁ ਨਾਮ ਵੀ ਨਾ ਹੁੰਦਾ।
ਹਾਂ ਹਾਂ ਹਾਂ
ਤੇ ਇੱਕ ਮੇਨ ਸਵਾਲ ਬਈ, ਜਿਹੜੇ ਮੁੱਦੇ ਤੇ ਆਪਾਂ ਬੈਠੇ ਆਂ ਵੀ ਜਿਹੜਾ ਤੁਹਾਡਾ ਦੋਗਲਾ ਗਾਣਾ ਆਇਆ, ਅਹ ਮਤਲਬ ਕਿੰਨੀ ਡੇਟ ਨੂੰ ਆਇਆ ਸੀ ਉਹ?
ਹੂੰ ਬਈ ਚਾਰ ਤਰੀਕ ਨੂੰ ਜੀ।
ਵਧੀਆ ਚੱਲੀ ਜਾਂਦਾ। ਤੇ ਉਹ ਹੋ ਗਿਆ ਮਿੱਤਰੋ ਟ੍ਰੈਂਡਿੰਗ 'ਚ ਗਾਣਾ, ਰੀਲਾਂ ਤੇ ਤੁਸੀਂ ਸੁਣ ਸਕਦੇ ਹੋ ਵਿੱਕੀ ਹੀਰੋ ਕਲਾਂ ਵਾਲਾ, ਇਹ ਵੀ ਸਰਚ ਕਰ ਲਓਗੇ ਤਾਂ ਵੀ ਆ ਜਾਊਗਾ, ਕਿਉਂਕਿ YouTube ਹਰੇਕ ਚੀਜ਼ ਚੱਕ ਲੈਂਦਾ ਦੋਗਲਾ ਭਰ ਕੇ।
ਹਾਂਜੀ ਹਾਂਜੀ,
ਤੇ ਸਭ ਤੋਂ ਬੇਨਤੀ ਇਹ ਹੈ ਵੀ ਰੀਲਾਂ ਤੇ ਉਹ ਗਾਣੇ ਵੱਧ ਤੋਂ ਵੱਧ ਰੀਲਾਂ ਬਣਾਓ ਇੰਸਟਾਗ੍ਰਾਮ ਤੇ ਦੋਗਲਾ ਗਾਣਾ, ਕਿਉਂਕਿ ਗਾਣਾ ਵਧੀਆ ਸੱਚ ਲਿਖਿਆ ਹੋਇਆ, ਹਰੇਕ ਦੀ ਜ਼ਿੰਦਗੀ ਤੇ ਢੁਕਦਾ। ਮੈਂ ਆਪਦੀ ਜ਼ਿੰਦਗੀ ਤੇ ਵੀ ਲਾ ਕੇ ਦੇਖਿਆ। ਤੇ ਵੀਡੀਓ the and ਕਰਨ ਤੋਂ ਪਹਿਲਾਂ ਬਾਈ ਇਹੀ ਗੀਤ ਦੀਆਂ ਦੋ ਲਾਈਨਾਂ ਤੁਹਾਡੇ ਮੂੰਹੋਂ ਸੁਣਨੇ ਚਾਹੁੰਦੇ ਆ ਵੀਰੇ ਜੀ।
ਠੀਕ ਹੈ ਜੀ। ਉਹ ਮਿੱਤਰਾਂ ਦੇ ਹਾਰਨ ਦੀ ਵੇਟ ਵਿੱਚ ਬੈਠੇ, ਜਦੋਂ ਡਿੱਗੂਗਾ ਓਏ ਮਾਰਾਂਗੇ ਤਾੜੀਆਂ, ਨਾ ਕਹਿੰਦਿਆਂ ਕਹਾਉਂਦਿਆਂ ਤੋਂ ਰੁਕੇ ਗੱਭਰੂ, ਜ਼ੋਰ ਲਾਇਆ ਚੋਟੀ ਦੇ ਖਿਡਾਰੀਆਂ।
ਹੂੰ ਹੂੰ
ਹਿੱਕ ਵਿੱਚ ਗੋਲੀ ਮਾਰ ਕੋਈ ਦੁੱਖ ਨਹੀਂ, ਛੁਰਾ ਪਿੱਠ 'ਚ ਨਾ ਮਾਰੀ ਬੜਾ ਕਹਿਰ ਲੱਗਦਾ। ਉਹ ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ।
ਹੂੰ ਹਾਂ ਸਹੀ ਹੈ।
ਬਣ ਜਾ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਉਹ ਪਰ ਦੋਗਲਾ ਨਾ ਬਣ ਬੜਾ ਜ਼ਹਿਰ ਲੱਗਦਾ।
ਹਾਂ ਤੇ ਜਿਹੜੇ ਬੰਦੇ ਤੁਹਾਨੂੰ ਲਾਰੇ ਲਾਉਂਦੇ ਨੇ, ਉਹ ਲਾਰੇ ਨੂੰ ਮਤਲਬ ਕਿ ਚਾਹੇ ਉੱਧਰ ਲੈ ਜਾਓ ਵੀ ਲਾਰੇ ਨਾਲੋਂ ਜਵਾਬ ਚੰਗਾ।
ਹਾਂ, ਜਵਾਬ ਚੰਗਾ ਬਾਈ।
ਤੇ ਵੀਰ ਬਣ ਕੇ ਬਾਈ ਦੀ ਮਿਹਨਤ ਬਹੁਤ ਜ਼ਿਆਦਾ ਆ, ਆਪਾਂ ਨੇ ਸਾਰਿਆਂ ਨੇ ਰਲ ਰੁਲ ਕੇ ਸ਼ੇਅਰ ਕਰਨੇ ਨੇ। ਤੇ ਇਹਦੇ ਗੀਤ ਮੈਂ ਪਹਿਲਾਂ ਵੀ ਦੇਖੇ ਨੇ ਬਾਈ ਦੇ। ਤੇ ਜਿਹੜੇ ਚੱਲੇ ਗੁਰਰੇਜ ਅਖਤਰ ਨਾਲ ਗਾਣਾ ਕਿਹੜੇ ਸੰਨ ਚ ਆਇਆ ਸੀ ਬਾਈ ਤੁਹਾਡਾ?
ਉਹ ਬਈ ਐਸ ਉੱਨੀ ਜੀ।
ਵੀ ਤੂੰ ਲੈਣਾ ਨਜ਼ਾਰੇ ਨਾਲ ਯਾਰ ਪੱਕੇ ਨੇ।
ਟੈਨਸ਼ਨ ਲੈਣ ਲਈ ਤਾਂ ਲੋਕ ਰੱਖੇ ਨੇ।
ਵੀਡੀਓ ਸ਼ੇਅਰ ਕਰ ਦਿਓ। ਸ਼ੁਕਰੀਆ ਬਾਈ ਵਿੱਕੀ।
Thank you.